ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਧਮਾਕੇਦਾਰ ਰੋਸਟਿੰਗ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਤੁਸੀਂ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਆਪਾਂ ਕਿਹਦੇ ਬਾਰੇ ਗੱਲ ਕਰਨ ਲੱਗੇ ਆ। ਤਾਂ ਇੱਕ ਵਾਰੀ ਆ ਵੀਡੀਓ ਦੇਖ ਲਓ ਜੀ।
ਗਾਇਸ ਵੀਰੇ, ਗਾਇਸ ਵੀਰੇ, ਦੇਖੋ ਮੈਂ ਕਿੱਥੇ ਖੜੀ ਆ। ਮੈਂ ਆਈ ਸੀਗੀ ਖੇਤ ਇੱਧਰ। ਗੋਲਾ ਵੇਖ ਲਓ ਗਾਇਸ ਵੀਰੇ। ਹੂੰ ਮਿੱਠੀਆਂ। ਪੂਰਾ ਵਲੌਗ ਦੇਖਣਾ ਤਾਂ YouTube channel ਤੇ ਜਾ ਕੇ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਗਾਇਸ ਵੀਰੇ, ਮੈਂ ਖਾਣ ਲੱਗੀ ਆ ਡੋਸਾ ਤੇ ਮੈਂ ਦਾ ਡੋਸਾ। ਜਿੱਤੂਗਾ ਵੀ ਜਿੱਤੂਗਾ ਗਾਇਸ ਵੀਰੇ, ਮਿੰਟਾ ਵੀਰਾ ਜਿੱਤੂਗਾ। ਫੂਡ ਚੈਲੰਜ ਹੋ ਰਿਹਾ ਗਾਇਸ ਵੀਰੇ। YouTube channel ਤੇ ਜਾ ਕੇ ਸਰਚ ਕਰਿਓ ਮੀਨੂਸ਼ੀਰਾ ਵਲੌਗ ਤੇ ਮੇਰੇ ਇਦਾਂ ਦੇ ਫੂਡ ਚੈਲੰਜ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਵੀਰੇ, ਕਿੱਦਾਂ ਲੱਗਾ ਚੈਲੰਜ? ਤੇ ਵੀਰਾ ਜਿੱਤੂਗਾ, ਪੰਜ ਸੌ ਰੁਪਿਆ ਵੀਰੇ ਨੂੰ ਇਨਾਮ ਮਿਲੂਗਾ। ਉਹ ਹੋ ਗਿਆ ਵੀਰੇ।
ਪਤਾ ਨਹੀਂ ਕੀ ਇਹਦੇ ਢਿੱਡ ਆ ਕਿ ਟੋਆ ਕਿ ਬਾਂਦਰ ਬੰਨਿਆ ਅੰਦਰ, ਇਹ ਕਦੇ ਰਜਦੀ ਨਹੀਂ। ਆਹ ਗੰਦੀਆਂ ਪਿੱਲੀਆਂ ਚੀਜ਼ਾਂ ਖਾਂਦੀ ਰਹਿੰਦੀ ਹੈ ਸਾਰਾ ਦਿਨ। ਕਦੇ ਇਹਨੇ ਬੱਚੇ ਨੂੰ ਨਹੀਂ ਆਪਦੇ ਨੂੰ ਦਿਖਾਇਆ ਵੀ ਇਹ ਪੜ੍ਹੀ ਜਾਂਦਾ, ਇਹ ਸਕੂਲ ਚੱਲਿਆ। ਪਰ ਨਾ, ਇਹ ਸਿਰਫ ਇਹ ਸਿਖਾਉਂਦੀ ਹੈ, ਗਾਇਜ ਵੀਰੋ ਆਹ ਖਾ ਲਓ, ਗਾਇਜ ਭੈਣੋ ਆਹ ਖਾ ਲਓ, ਗਾਇਜ ਭੈਣੇ ਗੋਲ ਗੋਲ ਗੱਪੇ ਖਾ ਲਓ, ਗਾਇਜ ਭੈਣੇ ਆਹ ਖਾ ਲਓ, ਬਰਗਰ ਖਾ ਲਓ, ਪੀਜੇ ਖਾ ਲਓ। ਅਤੇ ਹਲੇ ਕਹਿ ਦਿੰਦੀ ਹੈ ਮੇਰਾ ਕੋਲੈਸਟਰੋਲ ਵੱਧਦਾ ਅਤੇ ਮੇਰੀ ਦਵਾਈ ਚੱਲਦੀ ਹੈ। ਪਤਾ ਨਹੀਂ ਕੀ ਇਹਦੇ ਢਿੱਡ ਆ ਕਿ ਟੋਆ ਕਿ ਬਾਂਦਰ ਬੰਨਿਆ ਅੰਦਰ, ਇਹ ਕਦੇ ਰਜਦੀ ਨਹੀਂ। ਆਹ ਗੰਦੀਆਂ ਪਿੱਲੀਆਂ ਚੀਜ਼ਾਂ ਖਾਂਦੀ ਰਹਿੰਦੀ ਹੈ ਸਾਰਾ ਦਿਨ। ਕਦੇ ਇਹਨੇ ਬੱਚੇ ਨੂੰ ਨਹੀਂ ਆਪਦੇ ਨੂੰ ਦਿਖਾਇਆ ਵੀ ਇਹ ਪੜ੍ਹੀ ਜਾਂਦਾ, ਇਹ ਸਕੂਲ ਚੱਲਿਆ।